ਪੰਜਾਬ ਦੇ ਸਿਹਤ ਮੰਤਰੀ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਤ੍ਰਿਪੜੀ ਲੈਕੇ ਵਿੱਚ ਪਾਣੀ ਵਾਲੀ ਟੈਂਕੀ ਨੇੜੇ ਡਿਸਪੈਂਸਰੀ ਅਤੇ ਡੇਂਗੂ ਮੱਛਰ ਵਿਰੁੱਧ ਜਾਗਰੂਕਤਾ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਸੋ ਅੱਜ ਨੈਸ਼ਨਲ ਡੇਂਗੂ ਦਿਵਸ ਮੌਕੇ ਡੇਂਗੂ ਅਤੇ ਚਿਕਨਗੁਨੀਆ ਬਿਮਾਰੀਆਂ ਤੋਂ ਬਚਾਅ ਦੇ ਲਈ ਜਾਗਰੂਕਤਾ ਮੁਹਿੰਮ ਦੀ ਅਗਵਾਈ ਕੀਤੀ ਹੈ। ਤਾਂ ਤ੍ਰਿਪੜੀ ਖੇਤਰ ਉੱਤੇ ਡੇਂਗੂ ਖੇਤ ਡੇਂਗੂ ਅਤੇ ਲਾਰਵਾ ਦੀ ਵਿਸ਼ੇਸ਼ ਚੈਕਿੰਗ ਮੌਕੇ ਘਰਾਂ ਦੇ ਵਿੱਚੋਂ ਡੇਂਗੂ ਦਾ ਲਾਰਵਾ ਮਿਲਿਆ ਤੇ ਸਿਹਤ ਵਿਭਾਗ ਦੀ ਟੀਮਾਂ ਨੇ ਇਸ ਨੂੰ ਨਸ਼ਟ ਕਰਵਾ ਦਿੱਤਾ। ਤੋਂ ਉਹwidetilde ਨੂੰ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਡੇਂਗੂ ਮੱਛਰ ਦੇ ਡੰਗ ਤੋਂ ਬਚਾਅ ਦੇ ਲਈ ਤੁਰੰਤ ਸਾਵਧਾਨੀਆਂ ਵਰਤਦੇ ਹੋਏ ਆਪਣੇ ਘਰਾਂ ਦੇ ਆਲੇ ਦੁਆਲੇ ਖੜੇ ਸਾਫ ਪਾਣੀ ਦੇ ਸਰੋਤਾਂ ਨੂੰ ਸਾਫ ਕਰਨ ਤਾਂ ਜੋ ਮੱਛਰ ਦੇ ਕੱਟਣ ਤੋਂ ਬਚਿਆ ਜਾ ਸਕੇ ਸਤਿ ਸ਼ਕਲ ਜੀ ਮੈਂ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਪੰਜਾਬ ਮੈਂ ਇਸ ਵੇਲੇ ਤ੍ਰਿਪੜੀ ਦਾ ਜਿਹੜਾ ਸਭ ਤੋਂ ਫੇਮਸ ਜਿਹਨੂੰ ਅਸੀਂ ਟਾਂਕੀ ਵਾਲਾ ਚੌਕ ਕਹਿੰਨੇ ਆ ਉਹਦੇ ਵਿੱਚ ਹੈਗੇ ਆ ਜੀ ਅਸੀਂ ਅੱਜ ਤ੍ਰਿਪੜੀ ਦੇ ਵਿੱਚ ਜਿਹੜਾ ਸਾਡਾ ਬਹੁਤ ਹੀ ਇੱਕ ਡੈਂਸਲੀ ਪਾਪੂਲੇਟਿਡ ਪਾਪੂਲੇਸ਼ਨ ਏਰੀਆ ਹੈਗਾ ਉੱਥੇ ਅੱਜ ਅਸੀਂ ਜਿਹੜੀ ਕੰਪੇਨ ਹੈ ਹਰ ਸ਼ੁੱਕਰਵਾਰ ਡੈਂਗੂ ਤੇ ਵਾਰ ਕੰਪੇਨ ਸ਼ੁਰੂ ਕੀਤੀ ਆ ਤੇ ਅੱਜ ਨੈਸ਼ਨਲ ਡੈਂਗੂ ਦਿਨ ਵੀ ਆ ਤੇ ਇਹਦਾ ਜਿਹੜਾ ਥੀਮ ਵੀ ਉਹੀ ਹੈ ਕਿ ਜੇ ਤੁਸੀਂ ਮੱਛਰ ਤੋਂ ਜੇ ਮੱਛਰ ਤੋਂ ਮਤਲਬ ਕੱਟਣ ਤੋਂ ਬਚਜੋਗੇ ਤਾਂ ਤੁਸੀਂ ਡੈਂਗੂ ਤੋਂ ਬਚਜੋਗੇ ਤੇ ਇਹ ਜ਼ਰੂਰੀ ਆ ਕਿ ਤੁਹਾਨੂੰ ਪਤਾ ਹੋਵੇ ਕਿ ਡੈਂਗੂ ਦਾ ਮੱਛਰ ਪੈਦਾ ਕਿੱਥੇ ਹੁੰਦਾ ਤੇ ਇਹ ਕੱਟਦਾ ਕਦੋਂ ਆ ਡੰਗੀ ਦਾ ਮੱਛਰ ਤੁਹਾਡੇ ਘਰ ਚ ਪੈਦਾ ਹੁੰਦਾ ਜਿਵੇਂ ਮੈਂ ਤੁਹਾਨੂੰ ਹੁਣੇ ਥੋੜੀ ਦੇਰ ਪਹਿਲਾਂ ਦਿਖਾਇਆ ਕਿ ਦੋ ਜਿਹੜੇ ਡੈਜ਼ਰਟ ਕੂਲਰ ਸੀ ਉਹਨਾਂ ਦੇ ਵਿੱਚ ਸੀ ਗਮਲੇ ਦੇ ਵਿੱਚ ਸੀ ਪਾਂਚੀਆਂ ਵਾਸਤੇ ਕਟੋਰਾ ਰੱਖਦੇ ਆ ਉਹਦੇ ਵਿੱਚ ਸੀ ਫ੍ਰਿਜ ਦੀ ਟ੍ਰੇ ਦੇ ਵਿੱਚ ਸੀ ਔਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੋਕ ਅੱਜਕੱਲ ਪਾਣੀ ਸ਼ਾਰਟੇਜ ਹੁੰਦੀ ਆ ਗਰਮੀਆਂ ਦੇ ਵਿੱਚ ਉਹ ਸਟੋਰ ਕਰ ਲੈਂਦੇ ਆ ਮਤਲਬ ਟੱਬ ਭਰ ਲੈਂਦੇ ਆ ਬਾਲਟੀਆਂ ਭਰ ਲੈਂਦੇ ਆ ਡਰਮ ਭਰ ਲੈਂਦੇ ਆ ਉਹਨਾਂ ਦੇ ਵਿੱਚ ਬਰੀਡ ਕਰ ਰਿਆ ਸੀਗਾ ਇਸੇ ਤਰ੍ਹਾਂ ਜਿਹੜੀਆਂ ਕੰਸਟ੍ਰਕਸ਼ਨ ਸਾਈਟ ਆ ਉਹਨਾਂ ਨੂੰ ਪਾਣੀ ਬਹੁਤ ਚਾਹੀਦਾ ਹੁੰਦਾ ਤੇ ਉਹ ਉੱਥੇ ਵੱਡਾ ਸਾਰਾ ਚਵੱਛ ਪੋਦੀ ਬਣਾ ਲੈਂਦੇ ਆ ਉਹਦੇ ਸਟੋਰ ਕਰਦੇ ਆ ਉਹਦੇ ਚ ਬਰੀਡ ਕਰਦਾ ਜਿਹੜੀਆਂ ਟਾਇਰਾਂ ਵਾਲੀਆਂ ਦੁਕਾਨਾਂ ਹੈਗੀਆਂ ਹੋਰ ਵਰਕਸ਼ਾਪ ਹੈਗੀਆਂ ਉਹ ਸੜਕ ਤੇ ਟਾਇਰ ਲਟਕਾ ਦਿੰਦੇ ਉਹਦੇ ਚ ਪਾਣੀ ਖੜਾ ਹੁੰਦਾ ਜਿੱਥੇ ਵੀ ਸਟੈਗਨੈਂਟ ਵਾਟਰ ਹੋਏਗਾ ਕੋਈ ਵੀ ਤੁਸੀਂ ਜੇ ਟੁੱਟਿਆ ਹੋਇਆ ਠੀਕਰਾ ਸੁਟਿਆ ਹੋਇਆ ਜਾਂ ਤੁਹਾਡੇ ਘਰ ਦੀ ਛੱਤ ਜਿਹੜੀ ਛੱਤ ਦੀ ਟੈਂਕੀ ਆ ਉਹਦੇ ਚ ਨਹੀਂ ਆ ਸੋ ਇਹ ਤੁਹਾਡੇ ਘਰ ਵਿੱਚ ਬਰੀਡ ਕਰਦਾ ਦਿਨੇ ਘਟਦਾ ਔਰ ਬੜੀ ਨਾਮਰਾਦ ਬਿਮਾਰੀ ਡੈਂਗੂ ਤੇ ਚਿਕਨਗੁਨੀ ਇਹਦੇ ਨਾਲ ਹੁੰਦੇ ਆ ਸੋ ਇਹਦੇ ਵਾਸਤੇ ਜ਼ਰੂਰੀ ਆ ਕਿ ਹਰ ਇੱਕ ਬੰਦਾ ਵੇਅਰ ਹੋਵੇ ਉਹ ਉਹਦੇ ਵਾਸਤੇ ਜਿਹੜਾ ਹੈਗਾ ਉਹਨੂੰ ਪਤਾ ਹੋਵੇ ਤਾਂ ਕਿ ਉਹ ਆਪਣੇ ਘਰ ਦੇ ਵਿੱਚ ਉਹਦੀ ਬੀਡਿੰਗ ਨਾ ਹੋਣ ਦੇਵੇ ਦੂਜੀ ਗੱਲ ਹੈ ਕਿ ਸਾਡੀ ਫੌਜ ਨੇ ਸਾਡੀ ਆਰਮੀ ਨੇ ਸਾਡੇ 에ਅਰ ਫੋਰਸ ਨੇ ਔਰ ਸਾਡੀ ਨੇਵੀ ਨੇ ਇੱਕ ਬਹੁਤ ਹੀ ਜਿਹੜੀ ਬਹਾਦਰੀ ਨਾਲ ਜਿਹੜਾ ਯੁੱਧ ਸੀਗਾ ਪਾਕਿਸਤਾਨ ਵਿਰੁੱਧ ਉਹਦੇ ਚ ਲੜਾਈ ਲੜੀ ਔਰ ਦੇਸ਼ ਨੂੰ ਉਹਨਾਂ ਨੇ ਜਿਤਾਇਆ ਉਹਨਾਂ ਨੇ ਦੁਸ਼ਮਣ ਦੇ ਵਾਰਾਂ ਤੋਂ ਬਚਾਇਆ ਇਹਦੇ ਵਿੱਚ ਆਰਮੀ ਥੋੜੀ ਜਿਹਾ ਅਲੱਗ ਹੈ ਜੀ ਮੇਰੇ ਨਾਲ ਜਿਹੜਾ ਮੈਂ ਸਿਹਤ ਮੰਤਰੀਆਂ ਸਭ ਤੋਂ ਉੱਪਰ ਸਿਹਤ ਵਿਭਾਗ ਵਿੱਚ ਤੇ ਆਹ ਸਾਡੀ ਹੈਗੀ ਆ ਜੀ ਇਨਫੈਂਟਰੀ ਜਿਹੜੇ ਆਸ਼ਾ ਵਰਕਰਸ ਆ ਤੇ ਇਹ ਸਾਡੀ ਜਿਹੜੀ ਹੁੰਦੀ ਹੈ ਇੱਕ ਜਿਹੜੇ ਤੁਹਾਡੇ ਜਿਵੇਂ ਆਪ ਇਹ ਆਰਮੀ ਆ ਸਾਡੀ ਜਿਹੜੇ ਆ ਖੜੇ ਆਪਣੇ ਨਰਸਿੰਗ ਸਟੂਡੈਂਟਸ ਖੜੇ ਆ ਪੈਰਾਮੈਡਿਕ ਸਟੂਡੈਂਟਸ ਖੜੇ ਆ ਤੇ ਆ ਜਿਹੜੇ ਮੇਰੇ ਨਾਲ ਇੱਧਰ ਖੜੇ ਆ ਸਿਵਲ ਸਰਜਨ ਆਪਣੇ ਐਪਿਡੀਮਿਓਲੋਜਿਸਟ ਡਾਕਟਰਸ ਇਹ ਸਾਰੇ ਸਾਡੇ ਜਿਹੜੇ ਰੈਗੂਲਰ ਆਰਮੀ ਆ ਸਾਡੀ ਤੇ ਇਹ ਜਿਹੜੇ ਪੋਲਿਸੀ ਮੇਕਰ ਆ ਤੇ ਅਸੀਂ ਸਾਰੇ ਇਕੱਠੇ ਹੋ ਕੇ ਲੋਕਾਂ ਦੇ ਘਰ-ਘਰ ਜਾ ਕੇ ਸਾਡਾ ਪਹਿਲਾ ਮਕਸਦ ਆ ਕਿ ਅਸੀਂ ਸਭ ਤੋਂ ਪਹਿਲਾਂ ਜੜੀਆਂ ਪੰਜਾਬ ਦੀਆਂ ਸੀਗੀਆਂ ਤਕਰੀਬਨ ਤਕਰੀਬਨ 21-22000 ਆਸ਼ਾ ਵਰਕਰਸ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਫਿਰ ਅਸੀਂ 50000 ਨਰਸਿੰਗ ਸਟੂਡੈਂਟਸ ਤੇ 50000 ਦੂਜੇ ਪੈਰਾਮੈਡੀਕਸ ਨੂੰ ਟ੍ਰੇਨਿੰਗ ਦਿੱਤੀ ਅਸੀਂ ਪੂਰੀ ਫੌਜ ਤਿਆਰ ਕਰਕੇ ਜਿਵੇਂ ਸਾਡੀਆਂ ਫੌਜਾਂ ਨੇ ਲੜਿਆ ਇੱਕ ਬਹੁਤ ਹੀ ਅਨੁਸ਼ਾਸਿਤ ਜਿੱਕੇ ਨਾਲ ਅਸੀਂ ਉਸ ਤਰ੍ਹਾਂ ਲੜਾਈ ਲੜ ਰਹੇ ਹਾਂ ਔਰ ਪਿਛਲੀ ਵਾਰ 50% ਰਿਡਕਸ਼ਨ ਹੋਈ ਸੀ ਇਸ ਵਾਰੀ ਅਸੀਂ 80% ਰਿਡਕਸ਼ਨ ਕਰਾਂਗੇ ਤਾਂ ਇਹ ਜਿਹਦਾ ਉਹਨਾਂ ਫੌਜੀਆਂ ਦਾ ਸਨਮਾਨ ਹੋ ਰਿਹਾ ਇਹਨਾਂ ਫੌਜੀਆਂ ਦਾ ਵੀ ਸਨਮਾਨ ਹੋਏਗਾ ਜਿਹੜੇ ਵਧੀਆ ਕੰਮ ਕਰਨਗੇ ਜਿਹੜੇ ਆਪਣੇ ਆਪਣੇ ਮੱਲੇ ਨੂੰ ਇਹ ਲੋਕਾਂ ਵਾਸਤੇ ਵੀ ਆ ਜੀ ਕਾਉਂਸਲਰ ਵਾਸਤੇ ਵੀ ਆ ਜਿਹੜੇ ਆਪਣੇ ਮੱਲੇ ਨੂੰ ਡੈਂਗੂ ਮੁਕਤ ਰੱਖ ਸਕਣਗੇ ਸੀਜ਼ਨ ਦੇ ਵਿੱਚ ਸਪੇ ਸਾਰਾ ਸੀਜ਼ਨ ਉੱਤੇ ਡੈਂਗੂ ਦਾ ਕੇਸ ਨਹੀਂ ਹੋਇਆ ਉਹਨਾਂ ਨੂੰ ਮੈਂ 15 26 ਜਨਵਰੀ ਤੇ 15 ਅਗਸਤ ਨੂੰ ਸਪੈਸ਼ਲ ਉਹਨਾਂ ਦਾ ਸਨਮਾਨ ਕਰੂੰਗਾ ਉਹਨਾਂ ਐਮਸੀਆਂ ਦਾ ਉਹਨਾਂ ਆਸ਼ਾ ਵਰਕਰ ਦਾ ਉਹਨਾਂ ਸਟੂਡੈਂਟਸ ਦਾ ਔਰ ਉਹਨਾਂ ਡਾਕਟਰਸ ਦਾ ਸਾਰਿਆਂ ਦਾ ਸਨਮਾਨ ਕਰਾਂਗਾ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਘੱਟ ਡੈਂਗੂ ਦੇ ਕੇਸ ਆਣਗੇ ਉਹਦੇ ਸਿਵਲ ਸਰਪ ਦੇ ਨੂੰ ਇਨਾਮ ਮਿਲੇਗਾ ਜੇ ਉਹ ਵਧੀਆ ਜਿਹੜਾ ਐਪੀਡੀਮਿਓਲੋਜਿਸਟ ਹੋਏਗਾ ਉਹਨਾਂ ਨੂੰ ਆਪਣੇ ਮਨਪਸੰਦੀਆਂ ਪੋਸਟਿੰਗ ਵੀ ਮਿਲਣਗੀਆਂ ਹੋਰ ਵੀ ਤਰੱਕੀਆਂ ਵੀ ਮਿਲਣਗੀਆਂ ਸੋ ਇਹ ਜਿਹੜਾ ਪੰਜਾਬ ਦੇ ਵਿੱਚ ਜੋ ਸ਼੍ਰੀ ਅਰਵਿੰਦ ਕੇਜਦੀਵਾਲ ਭਗਵੰਤ ਮਾਨ ਕਲਚਰ ਲੈ ਕੇ ਆਏ ਆ ਵੀ ਤੁਸੀਂ ਮੈਰਿਟ ਮੈਰਿਟੋਕ੍ਰੇਸੀ ਜਿਹੜੀ ਆ ਜਿਹੜਾ ਜਿਹੜਾ ਬੰਦਾ ਕੰਮ ਕਰੇਗਾ ਉਹ ਅੱਗੇ ਜਾਏਗਾ ਜਿਹੜੇ ਸਪਾਰਸ਼ੀ ਆ ਉਹਨਾਂ ਹੌਲੀ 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 ਪਿੱਛੇ ਕਰਦਾ ਬਹੁਤ ਬਹੁਤ ਧੰਨਵਾਦ